ਸਾਰੀ ਸੰਗਤ ਨੂੰ ਜੈ ਰਾਜਾ ਸਾਹਿਬ ਜੀ ਦੀ। ਮੇਰਾ ਨਾਮ ਪਰਮਜੀਤ ਕੌਰ ਸ਼ੇਰਗਿੱਲ ਹੈ। ਜਿਵੇਂ ਆਪ ਸਭ ਜਾਣਦੇ ਹੋ, ਸ਼੍ਰੀ ਨਾਭ ਕੰਵਲ ਰਾਜਾ ਸਾਹਿਬ ਜੀ ਉੱਨੀਵੀਂ ਸਦੀ ਦੇ ਮਹਾਨ ਯੁੱਗ ਪੁਰਸ਼ ਹੋਏ ਹਨ। ਆਪ ਜੀ ਦਾ ਜੀਵਨ ਕਾਲ ਦੇ ਵਿੱਚ ਹੀ ਆਪ ਜੀ ਦੀ ਮਹਿਮਾ ਦੂਰ ਦੁਰਾਡੇ ਤੱਕ ਪਹੁੰਚ ਚੁੱਕੀ ਸੀ। ਦੂਰ ਦਰਾਜ਼ ਦੇ ਖੇਤਰਾਂ ਤੋਂ ਲੋਕ ਆਪ ਜੀ ਦੇ ਦਰਸ਼ਨ ਕਰਨ ਵਾਸਤੇ ਆਇਆ ਕਰਦੇ ਸਨ। ਆਪ ਆਪਣੇ ਸਮੇਂ ਦੇ ਮਹਾਨ ਦਾਰਸ਼ਨਿਕ, ਮਹਾਨ ਸੰਤ ਹੀ ਨਹੀਂ ਸਨ, ਆਪ ਜੀ ਨੇ ਉਸ ਸਮੇਂ ਦੀਆਂ ਫੈਲੀਆਂ ਕੁਰੀਤੀਆਂ ਦੇ ਵਿੱਚ ਜ਼ੋਰਦਾਰ ਆਵਾਜ਼ ਵੀ ਉਠਾਈ ਉਹਨਾਂ ਦੇ ਵਿਰੁੱਧ ਤੇ ਉਹਨਾਂ ਨੂੰ ਦੂਰ ਕਰਨ ਦੇ ਲਈ ਕੋਸ਼ਿਸ਼ਾਂ ਵੀ ਕੀਤੀਆਂ। ਸਰਬੱਤ ਦੇ ਭਲੇ ਦੇ ਲਈ ਆਪ ਆਪਣੇ ਜੀਵਨ ਕਾਲ ਦੇ ਵਿੱਚ ਕਾਰਜਸ਼ੀਲ ਰਹੇ ਤੇ ਆਪਣੇ ਪਿਆਰ ਕਰਨ ਵਾਲਿਆਂ ਨੂੰ ਵੀ ਉਹਨਾਂ ਨੇ ਇਹੀ ਉਪਦੇਸ਼ ਦਿੱਤਾ ਕਿ ਸਰਬੱਤ ਦੇ ਭਲੇ ਲਈ ਹਮੇਸ਼ਾ ਯਤਨਸ਼ੀਲ ਰਹੋ। ਆਪ ਜੀ ਦੇ ਸਰੀਰਕ ਤੌਰ ਤੇ ਸਾਡੇ ਨਾਲੋਂ ਹੋਏ ਵਿਛੋੜੇ ਨੂੰ ਚੁਰਾਸੀ ਸਾਲ ਹੋ ਗਏ ਹਨ। ਆਪਾਂ ਚੁਰਾਸੀਵਾਂ ਜੋੜ ਮੇਲਾ ਉਹਨਾਂ ਦੀ ਯਾਦ ਵਿੱਚ ਮਨਾ ਮਨਾ ਰਹੇ ਹਾਂ। ਮਿਲ ਕੇ ਬੈਠਾਂਗੇ, ਉਹਨਾਂ ਨੂੰ ਯਾਦ ਕਰਾਂਗੇ। ਇਸ ਯਾਦ ਨੂੰ ਮਨਾਉਣ ਦੇ ਲਈ ਦੁਨੀਆ ਦੂਰ ਦੁਰਾਡੇ ਤੋਂ ਹੁਣ ਵੀ ਆ ਰਹੀ ਹੈ ਦਰਸ਼ਨਾਂ ਦੇ ਵਾਸਤੇ। ਇਸ ਦੇ ਲਈ ਸੰਗਤ ਦੇ ਲਈ ਰਸਤਿਆਂ ਦੇ ਵਿੱਚ, ਗੁਰਦੁਆਰਾ ਸਾਹਿਬ ਦੇ ਵਿੱਚ, ਆਪਣੇ ਰਸੋਖਾਨਾ ਸਾਹਿਬ ਦੇ ਵਿੱਚ ਵੱਡੇ ਪੱਧਰ ਤੇ ਵੱਡੇ ਪ੍ਰਬੰਧ ਕੀਤੇ ਗਏ ਆ। ਜਿੱਥੇ ਤਨ ਦੀ ਭੁੱਖ ਮਿਟਾਉਣ ਦੇ ਲਈ, ਢਿੱਡ ਦੀ ਭੁੱਖ ਮਿਟਾਉਣ ਦੇ ਲਈ ਰਸੋਖਾਨਾ ਸਾਹਿਬ ਦੇ ਵਿੱਚ ਲੰਗਰਾਂ ਦਾ ਪ੍ਰਵਾਹ ਚੱਲੇਗਾ, ਉੱਥੇ ਮਹਾਰਾਜ ਨੇ ਆਤਮਿਕ ਜਾਂ ਮਨ ਦੀ ਭੁੱਖ ਦੂਰ ਕਰਨੇ ਦੇ ਲਈ ਗੁਰਬਾਣੀ ਦੇ ਕੀਰਤਨ ਦੇ ਅਨੰਤ ਪ੍ਰਵਾਹ ਚੱਲਣਗੇ। ਤੇ ਇਹੋ ਜਿਹੇ ਸਮੇਂ ਦੇ ਵਿੱਚ ਅਦਾਰਾ ਸ਼੍ਰੀ ਨਾਭ ਕੰਵਲ ਰਾਜਾ ਸਾਹਿਬ ਜੀ ਆਪਣੀ ਯਥਾ ਸ਼ਕਤੀ ਦੇ ਅਨੁਸਾਰ ਆਪਣੀ ਫਰਜ਼ ਨੂੰ ਨਿਭਾਉਂਦਿਆਂ ਤੇ ਦਵਾਈਆਂ ਦਾ ਲੰਗਰ ਵੀ ਲਗਾਏਗਾ। ਆਪ ਸਭ ਦੀ ਕਿਰਪਾ ਦੇ ਨਾਲ ਪਿਛਲੇ ਸਾਲਾਂ ਵਿੱਚ ਵੀ ਆਪਾਂ ਇਸ ਯਤਨ ਦੇ ਵਿੱਚ ਬੇਹੱਦ ਕਾਮਯਾਬ ਰਹੇ। ਰੱਬ ਕਰੇ ਇਸ ਵਾਰ ਵੀ ਅਸੀਂ ਇਸੇ ਤਰ੍ਹਾਂ ਕਰ ਸਕੀਏ। ਆਪ ਸਭ ਦੁਆਵਾਂ ਕਰਿਓ ਕਿ ਇਹ ਜਿਹੜਾ ਮੈਡੀਕਲ ਕੈਂਪ ਆਪਾਂ ਹੁਣ ਲਗਾਉਣਾ ਆ ਮਹਾਰਾਜ ਦੀ ਯਾਦ ਦੇ ਵਿੱਚ ਤਿੰਨ ਦਿਨਾਂ ਦਾ, ਇਹ ਸੋਹਣੀ ਤਰ੍ਹਾਂ ਨੇਪਰੇ ਚੜ੍ਹੇ। ਤੇ ਆਪ ਸਭ ਵੀ ਇਹ ਖਿਆਲ ਰੱਖਿਓ ਕਿ ਰੱਬ ਨਾ ਕਰੇ ਤੁਸੀਂ, ਮੈਂ ਵੀ ਕਹਿੰਦੀ ਹੁੰਦੀ ਹਾਂ, ਰੱਬ ਨਾ ਕਰੇ ਤੁਸੀਂ ਬਿਮਾਰ ਹੋਵੋ, ਰੱਬ ਨਾ ਕਰੇ ਤੁਹਾਡਾ ਵਾਲ ਵਿੰਗਾ ਹੋਵੇ। ਅਗਰ ਤੁਹਾਨੂੰ ਕੋਈ ਸਰੀਰਕ ਤੌਰ 'ਤੇ ਤਕਲੀਫ ਹੁੰਦੀ ਆ ਤਾਂ ਆਪ ਇਸ ਅਦਾਰੇ ਦੇ ਵਿੱਚ ਆਓ। ਅਦਾਰਾ ਸ਼੍ਰੀ ਨਾਭ ਕੰਵਲ ਰਾਜਾ ਸਾਹਿਬ ਤੁਹਾਡੀ ਸੇਵਾ ਦੇ ਲਈ ਯਤਨਸ਼ੀਲ ਹੈ, ਹਮੇਸ਼ਾ ਯਤਨਸ਼ੀਲ ਰਿਹਾ, ਫਿਰ ਵੀ ਰਹੇਗਾ। ਸਾਡਾ ਸਟਾਫ ਦਿਨ ਰਾਤ ਆਪ ਜੀ ਦੇ ਸੇਵਾ ਦੇ ਵਿੱਚ ਜੁਟਿਆ ਰਹੇਗਾ। ਤੇ ਆਪ ਜੇਕਰ ਬਿਮਾਰ ਹੁੰਦੇ ਹੋ ਜਾਂ ਕੋਈ ਤੁਹਾਡਾ ਆਂਢੀ ਗੁਆਂਢੀ, ਤੁਹਾਡਾ ਜਾਣਕਾਰ ਕੋਈ ਰਾਸਤੇ ਦੇ ਵਿੱਚ ਜਾਂ ਕਿਤੇ ਤੁਹਾਨੂੰ ਇੱਥੇ ਦੀਵਾਨਾਂ ਦੇ ਵਿੱਚ ਕਿਤੇ ਵੀ ਕੋਈ ਬਿਮਾਰ ਦਿਸਦਾ, ਉਹਨੂੰ ਇੱਥੇ ਤੱਕ ਪਹੁੰਚਦਾ ਕਰੋ ਜਾਂ ਸਾਨੂੰ ਦੱਸ ਦਿਓ, ਅਸੀਂ ਆਪ ਲੈ ਆਵਾਂਗੇ। ਤੇ ਆਪ ਸਭ ਕੋਸ਼ਿਸ਼ ਕਰਿਓ ਕਿ ਇਸ ਕੈਂਪ ਦਾ, ਇਸ ਮੈਡੀਕਲ ਕੈਂਪ ਦਾ ਆਪ ਵੀ ਫਾਇਦਾ ਚੱਕੋ, ਬਾਕੀਆਂ ਨੂੰ ਵੀ ਦੱਸੋ, ਪ੍ਰੇਰਿਤ ਕਰੋ ਕਿ ਉਹ ਦਵਾਈ ਲੈਣ ਦੇ ਲਈ ਇੱਥੇ ਆਉਣ ਤੇ ਆਪਾਂ ਆਪਣੇ ਮਿਸ਼ਨ ਦੇ ਵਿੱਚ ਕਾਮਯਾਬ ਹੋਈਏ। ਤੇ ਸਾਡਾ ਜਿਹੜਾ ਤਹੱਈਆ ਆ ਕਿ ਇਸ ਇਹਨਾਂ ਦਿਨਾਂ ਦੇ ਵਿੱਚ ਆਪਾਂ ਕਿਸੇ ਨੂੰ ਵੀ ਨਿਰਾਸ਼ ਨਹੀਂ ਕਰਨਾ, ਕਿਸੇ ਨੂੰ ਵੀ ਨਾਰਾਜ਼ ਨਹੀਂ ਕਰਨਾ ਤੇ ਹਰ ਇੱਕ ਨੂੰ ਜੋ ਜੋ ਜੀ ਇੱਥੇ ਆਵੇ ਉਹ ਸੋ ਰਾਜੀ ਹੋ ਕੇ ਜਾਵੇ। ਇਸ ਇਸ ਦੁਆ ਦੇ ਨਾਲ ਅਸੀਂ ਇਜਾਜ਼ਤ ਮੰਗਦੇ ਹਾਂ। ਆਪ ਸਭ ਸੇਵਾ ਦਾ ਮੌਕਾ ਜ਼ਰੂਰ ਦਿਓ। ਅਗਰ ਕਿਸੇ ਨੇ ਇਸ ਕੈਂਪ ਦੇ ਵਿੱਚ, ਇਸ ਲੰਗਰ ਦੇ ਵਿੱਚ, ਦਵਾਈਆਂ ਦੇ ਲੰਗਰ ਦੇ ਵਿੱਚ ਯੋਗਦਾਨ ਪਾਉਣਾ, ਉਹ ਵੀ ਪਾ ਸਕਦੇ ਆ। ਅਗਰ ਕਿਸੇ ਨੇ ਇਹਦਾ ਫਾਇਦਾ ਲੈਣਾ, ਉਹ ਵੀ ਆ ਸਕਦੇ ਆ। ਅਸੀਂ ਤੁਹਾਡੇ ਵਿਚਾਰਾਂ ਦੇ, ਅਸੀਂ ਤੁਹਾਡੇ ਤੁਹਾਡੇ ਆਉਣ ਦੇ ਮੁੰਤਜ਼ਰ ਰਹਾਂਗੇ। ਬਹੁਤ ਮਿਹਰਬਾਨੀ। ਜੈ ਰਾਜਾ ਸਾਹਿਬ ਜੀ।